ਗੁਰੂ ਜੀ, ਜਿੱਦਾਂ ਤੁਹਾਡੀ ਇਹ ਪਹਿਲੀ ਪਹਿਲੀ ਫਿਲਮ ਹੈ, ਤੁਹਾਨੂੰ ਫਿਲਮਾਂ ਤੋਂ ਪਹਿਲਾਂ ਵੀ ਅਪਰੋਚ ਹੁੰਦੀਆਂ ਹੋਣਗੀਆਂ, ਤੇ ਤੁਸੀਂ ਇਹ ਫਿਲਮ ਨੂੰ ਪੜ੍ਹ ਕੇ ਕਿੱਦਾਂ ਤੁਸੀਂ ਇਸ ਨੂੰ ਕਿਹਾ ਵੀ ਮੈਂ ਫਿਲਮ ਕਰਨਾ ਹੈ?
ਫਿਲਮਾਂ 'ਤੇ ਦੇਖੋ, ਜਦੋਂ ਕਿਸੇ ਵੀ ਆਰਟਿਸਟ ਦੇ ਗਾਣੇ ਚੱਲਦੇ ਨੇ, ਖਾਸ ਕਰਕੇ ਪੰਜਾਬ ਦੇ ਵਿੱਚ, ਤਾਂ ਫਿਲਮਾਂ ਦੀ ਆਫਰ ਆਉਂਦੀ ਹੈ। ਮੈਨੂੰ ਵੀ ਕਾਫੀ ਟਾਈਮ ਤੋਂ 16-17 ਤੋਂ ਹੀ ਆ ਰਹੇ ਸੀ ਕਿ ਫਿਲਮਾਂ ਕਰੋ, ਬਟ ਮੈਂ ਕੌਨਫੀਡੈਂਟ ਨਹੀਂ ਸੀ ਫਿਲਮਾਂ ਨੂੰ ਲੈ ਕੇ। ਮੇਰਾ ਤਾਂ ਫਿਲਮ ਇੱਕ ਜ਼ਿੰਮੇਵਾਰੀ ਵਾਲਾ ਕੰਮ ਆ, ਸਿਨੇਮਾ ਚੇਂਜ ਵਾਸਤੇ ਹੁੰਦਾ ਵਾ, ਅਤੇ ਜੇ ਤੁਸੀਂ ਕੋਈ ਗਲਤ ਮੈਸੇਜ ਕਨਵੇ ਕਰਤਾ ਸਿਨੇਮੇ ਦੇ ਥਰੂ ਤਾਂ ਉਹ ਡੇਂਜਰਸ ਵੀ ਹੋ ਸਕਦਾ ਸੁਸਾਇਟੀ ਵਾਸਤੇ। ਅਤੇ ਮੈਨੂੰ ਲੱਗਾ ਕਿ ਜਦੋਂ ਮੈਂ ਕਿਸੇ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਲਵਾਂਗਾ ਜਾਂ ਪਹਿਲਾਂ ਆਪਣੀ ਲਾਈਫ 'ਚ ਖੁਦ ਸਟੇਬਲ ਹੋ ਜਾਵਾਂਗਾ as an artist, as a singer, ਅਤੇ ਫਿਰ ਫਿਲਮਾਂ ਕਰਾਂਗਾ। ਫਿਰ ਲੋਕਡਾਊਨ ਦੇ ਦੌਰਾਨ ਰਜੀਵ ਭਾਜੀ ਮੇਰੇ ਕਾਫੀ ਖਾਸ ਦੋਸਤ ਨੇ ਅਤੇ ਉਹਨਾਂ ਨੇ ਮੈਨੂੰ ਆਹ ਸਟੋਰੀ ਸੁਣਾਈ ਸੀ। ਫਿਰ ਉਹਨਾਂ ਨੂੰ ਮੈਂ ਕਿਹਾ ਸੀ ਕਿ ਤੁਹਾਨੂੰ ਸਹੁੰ ਪਰਮਾਤਮਾ ਦੀ, ਹੋਰ ਕਿਸੇ ਨੂੰ ਨਾ ਸੁਣਾਇਓ, ਅਤੇ ਉਹਨਾਂ ਨੇ ਫਿਰ ਮੇਰੀ ਲਾਜ ਰੱਖੀ, ਉਹਨਾਂ ਨੇ ਕਿਸੇ ਨੂੰ ਹੋਰ ਨੂੰ ਨਹੀਂ ਸਟੋਰੀ ਸੁਣਾਈ। ਫਿਰ ਜਦੋਂ ਸਾਡੇ ਕੋਲ ਅਨੀਰੁੱਧ ਹੋਣੀ ਪ੍ਰੋਡਿਊਸਰ ਆਏ, ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਆ, ਫਿਰ ਉਹਦੇ ਥਰੂ ਸਾਡੀ ਫਿਲਮ ਸ਼ੁਰੂ ਹੋਈ। ਅਤੇ ਫਿਲਮ ਜਦੋਂ ਬਣੀ, ਬਣਨ ਦੇ ਦੌਰਾਨ ਵੀ ਮੈਂ ਬਹੁਤ ਨਰਵਸ ਸੀ, ਕਿਉਂਕਿ ਬਹੁਤ ਸਾਰੇ ਵੱਡੇ ਕਲਾਕਾਰ, ਸਰ ਹੋਣੀ ਹੋ ਗਏ, ਗੁਰਸ਼ਬਦ ਭਾਜੀ ਹੋਣੀ ਹੋ ਗਏ, ਇਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਫਿਲਮਾਂ ਦੇ ਵਿੱਚ, ਅਤੇ ਮੇਰੀ ਪਹਿਲੀ ਫਿਲਮ ਸੀ। ਅਤੇ ਕਿਉਂਕਿ ਸਟੋਰੀ ਵਨ ਲਾਈਨਰ ਬਹੁਤ ਵਧੀਆ ਸੀ, ਘਰ ਆਉਣ ਦੀ ਗੱਲ ਹੋਈ ਆ, ਉਹ ਵਾਪਸ ਆਪਣੇ ਘਰ ਆਉਣਾ ਚਾਹੁੰਦਾ, ਜਿੱਦਾਂ ਆਪਾਂ ਸਾਰਿਆਂ ਨੇ ਹੁਣ ਇੱਥੋਂ ਕੰਮ ਕਰਕੇ ਆਪਣੇ ਘਰ ਜਾਣਾ, ਜਾਂ ਆਪਾਂ ਕਿਸੇ ਵੀ ਸ਼ਹਿਰ ਘੁੰਮਣ ਵੀ ਜਾਈਏ ਤਾਂ ਵਾਪਸ ਕਿੱਥੇ ਜਾਣਾ? ਘਰ। ਜਾਂ ਆਊਟਸਾਈਡ ਕੰਟਰੀ, ਇੰਡੀਆ ਤੋਂ ਬਾਹਰ ਵੀ ਜਾਈਏ ਤਾਂ ਵਾਪਸ ਘਰ ਹੀ ਆਉਣਾ ਸਾਰਿਆਂ ਨੂੰ ਮੁੜ ਕੇ। ਅਤੇ ਮੈਨੂੰ ਵਨ ਲਾਈਨਰ ਵਧੀਆ ਲੱਗਾ ਯਾਰ ਕਿ ਘਰ ਆਉਣ ਦੀ ਸਟੋਰੀ ਆ ਇਕਬਾਲ ਦੀ। ਅਤੇ ਡਿਊਰਿੰਗ ਦਾ ਸ਼ੂਟ ਆਲਸੋ ਮੈਂ ਥੋੜ੍ਹਾ ਬਹੁਤ ਨਰਵਸ ਸੀ, ਬਟ ਸਾਰਿਆਂ ਕੋਲ ਹੌਲੀ ਹੌਲੀ ਸਿੱਖ ਕੇ ਕੰਮ, ਅੱਜ ਮੈਂ ਬਹੁਤ ਤਗੜਾ ਐਕਟਰ ਬਣ ਗਿਆ।
ਗੁਰੂ ਜੀ, ਜਿੱਦਾਂ ਤੁਹਾਡੀ ਇਹ ਪਹਿਲੀ ਪਹਿਲੀ ਫਿਲਮ ਹੈ, ਤੁਹਾਨੂੰ ਫਿਲਮਾਂ ਤੋਂ ਪਹਿਲਾਂ ਵੀ ਅਪਰੋਚ ਹੁੰਦੀਆਂ ਹੋਣਗੀਆਂ, ਤੇ ਤੁਸੀਂ ਇਹ ਫਿਲਮ ਨੂੰ ਪੜ੍ਹ ਕੇ ਕਿੱਦਾਂ ਤੁਸੀਂ ਇਸ ਨੂੰ ਵੀ ਕਿਹਾ ਵੀ ਮੈਂ ਫਿਲਮ ਕਰਨਾ ਹੈ?
ਫਿਲਮਾਂ 'ਤੇ ਦੇਖੋ, ਜਦੋਂ ਕਿਸੇ ਵੀ ਆਰਟਿਸਟ ਦੇ ਗਾਣੇ ਚੱਲਦੇ ਨੇ, ਖਾਸ ਕਰਕੇ ਪੰਜਾਬ ਦੇ ਵਿੱਚ, ਤਾਂ ਫਿਲਮਾਂ ਦੀ ਆਫਰ ਆਉਂਦੀ ਹੈ। ਮੈਨੂੰ ਵੀ ਕਾਫੀ ਟਾਈਮ ਤੋਂ 16-17 ਤੋਂ ਹੀ ਆ ਰਹੇ ਸੀ ਕਿ ਫਿਲਮਾਂ ਕਰੋ, ਬਟ ਮੈਂ ਕੌਨਫੀਡੈਂਟ ਨਹੀਂ ਸੀ ਫਿਲਮਾਂ ਨੂੰ ਲੈ ਕੇ। ਮੇਰਾ ਤਾਂ ਫਿਲਮ ਇੱਕ ਜ਼ਿੰਮੇਵਾਰੀ ਵਾਲਾ ਕੰਮ ਆ, ਸਿਨੇਮਾ ਚੇਂਜ ਵਾਸਤੇ ਹੁੰਦਾ ਵਾ, ਅਤੇ ਜੇ ਤੁਸੀਂ ਕੋਈ ਗਲਤ ਮੈਸੇਜ ਕਨਵੇ ਕਰਤਾ ਸਿਨੇਮੇ ਦੇ ਥਰੂ ਤਾਂ ਉਹ ਡੇਂਜਰਸ ਵੀ ਹੋ ਸਕਦਾ ਸੁਸਾਇਟੀ ਵਾਸਤੇ। ਅਤੇ ਮੈਨੂੰ ਲੱਗਾ ਕਿ ਜਦੋਂ ਮੈਂ ਕਿਸੇ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਲਵਾਂਗਾ ਜਾਂ ਪਹਿਲਾਂ ਆਪਣੀ ਲਾਈਫ 'ਚ ਖੁਦ ਸਟੇਬਲ ਹੋ ਜਾਵਾਂਗਾ as an artist, as a singer, ਅਤੇ ਫਿਰ ਫਿਲਮਾਂ ਕਰਾਂਗਾ। ਫਿਰ ਲੋਕਡਾਊਨ ਦੇ ਦੌਰਾਨ ਰਜੀਵ ਭਾਜੀ ਮੇਰੇ ਕਾਫੀ ਖਾਸ ਦੋਸਤ ਨੇ ਅਤੇ ਉਹਨਾਂ ਨੇ ਮੈਨੂੰ ਆਹ ਸਟੋਰੀ ਸੁਣਾਈ ਸੀ। ਫਿਰ ਉਹਨਾਂ ਨੂੰ ਮੈਂ ਕਿਹਾ ਸੀ ਕਿ ਤੁਹਾਨੂੰ ਸਹੁੰ ਪਰਮਾਤਮਾ ਦੀ, ਹੋਰ ਕਿਸੇ ਨੂੰ ਨਾ ਸੁਣਾਇਓ, ਅਤੇ ਉਹਨਾਂ ਨੇ ਫਿਰ ਮੇਰੀ ਲਾਜ ਰੱਖੀ, ਉਹਨਾਂ ਨੇ ਕਿਸੇ ਨੂੰ ਹੋਰ ਨੂੰ ਨਹੀਂ ਸਟੋਰੀ ਸੁਣਾਈ। ਫਿਰ ਜਦੋਂ ਸਾਡੇ ਕੋਲ ਅਨੀਰੁੱਧ ਹੋਣੀ ਪ੍ਰੋਡਿਊਸਰ ਆਏ, ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਆ, ਫਿਰ ਉਹਦੇ ਥਰੂ ਸਾਡੀ ਫਿਲਮ ਸ਼ੁਰੂ ਹੋਈ। ਅਤੇ ਫਿਲਮ ਜਦੋਂ ਬਣੀ, ਬਣਨ ਦੇ ਦੌਰਾਨ ਵੀ ਮੈਂ ਬਹੁਤ ਨਰਵਸ ਸੀ, ਕਿਉਂਕਿ ਬਹੁਤ ਸਾਰੇ ਵੱਡੇ ਕਲਾਕਾਰ, ਸਰ ਹੋਣੀ ਹੋ ਗਏ, ਗੁਰਸ਼ਬਦ ਭਾਜੀ ਹੋਣੀ ਹੋ ਗਏ, ਇਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਫਿਲਮਾਂ ਦੇ ਵਿੱਚ।
ਅਤੇ ਮੇਰੀ ਪਹਿਲੀ ਫਿਲਮ ਸੀ ਅਤੇ ਕਿਉਂਕਿ ਸਟੋਰੀ ਵਨ ਲਾਈਨਰ ਬਹੁਤ ਵਧੀਆ ਸੀ, ਘਰ ਆਉਣ ਦੀ ਗੱਲ ਹੋਈ ਆ, ਉਹ ਵਾਪਸ ਆਪਣੇ ਘਰ ਆਉਣਾ ਚਾਹੁੰਦਾ, ਜਿੱਦਾਂ ਆਪਾਂ ਸਾਰਿਆਂ ਨੇ ਹੁਣ ਇੱਥੋਂ ਕੰਮ ਕਰਕੇ ਆਪਣੇ ਘਰ ਜਾਣਾ, ਜਾਂ ਆਪਾਂ ਕਿਸੇ ਵੀ ਸ਼ਹਿਰ ਘੁੰਮਣ ਵੀ ਜਾਈਏ ਤਾਂ ਵਾਪਸ ਕਿੱਥੇ ਜਾਣਾ? ਘਰ। ਜਾਂ ਆਊਟਸਾਈਡ ਕੰਟਰੀ ਇੰਡੀਆ ਤੋਂ ਬਾਹਰ ਵੀ ਜਾਈਏ ਤਾਂ ਵਾਪਸ ਘਰ ਹੀ ਆਉਣਾ ਸਾਰਿਆਂ ਨੂੰ ਮੁੜ ਕੇ। ਅਤੇ ਮੈਨੂੰ ਵਨ ਲਾਈਨਰ ਵਧੀਆ ਲੱਗਾ ਯਾਰ ਕਿ ਘਰ ਆਉਣ ਦੀ ਸਟੋਰੀ ਆ ਇਕਬਾਲ ਦੀ। ਅਤੇ ਡਿਊਰਿੰਗ ਦਾ ਸ਼ੂਟ ਆਲਸੋ ਮੈਂ ਥੋੜ੍ਹਾ ਬਹੁਤ ਨਰਵਸ ਸੀ, ਬਟ ਸਾਰਿਆਂ ਕੋਲ ਹੌਲੀ ਹੌਲੀ ਸਿੱਖ ਕੇ ਕੰਮ ਅੱਜ ਮੈਂ ਬਹੁਤ ਤਗੜਾ ਐਕਟਰ ਬਣ ਗਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।